ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪ ਸਭ ਸੰਗਤਾਂ ਨੂੰ ਪਤਾ ਕਿ ਜੋ ਇਸ ਇਲਾਕੇ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਆ, ਹੜ੍ਹਾਂ ਦੀ ਮਾਰ ਨੂੰ ਬਚਾਉਣ ਵਾਸਤੇ ਸਾਡੀਆਂ ਸਿੱਖ ਸੰਸਥਾਵਾਂ, ਮਹਾਂਪੁਰਸ਼ ਔਰ ਨਗਰਾਂ ਤੋਂ ਪੰਚਾਇਤਾਂ, ਕਲੱਬਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ। ਅੱਜ ਇਸੇ ਤਰ੍ਹਾਂ ਬਾਬਾ ਰੇਸ਼ਮ ਸਿੰਘ ਜੀ ਖਖਰਾਣੇ ਤੋਂ ਔਰ ਉਹਨਾਂ ਦੇ ਪਿੰਡ ਤੋਂ ਸਾਰੀ ਸੰਗਤ ਇਕੱਠੀ ਹੋ ਕੇ ਸਾਡੇ ਪਿੰਡ ਰਾਸ਼ਨ ਪਾਣੀ ਲੈ ਕੇ ਪਹੁੰਚੇ ਆ। ਇਹਨਾਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ ਔਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਸਾਡੇ ਇਸ ਦੁੱਖ ਦੀ ਘੜੀ ਦੇ ਵਿੱਚ ਸਾਡਾ ਸਹਿਯੋਗ ਦਿੱਤਾ। ਅਸੀਂ ਅੱਗੇ ਤੋਂ ਇਹਨਾਂ ਨੂੰ ਅਪੀਲ ਕਰਦੇ ਹਾਂ ਕਿ ਲੋਕਾਂ ਦੇ ਮੁੜ ਵਸੇਬੇ ਦਾ ਪ੍ਰਬੰਧ ਕੀਤਾ ਜਾਵੇ, ਜਿਸ ਤਰ੍ਹਾਂ ਖਾਦ ਵਗੈਰਾ ਜਾਂ ਕੋਈ ਡੰਗਰਾਂ ਵਾਸਤੇ ਰਾਸ਼ਨ ਪਾਣੀ ਲੈ ਕੇ ਆਇਆ ਜਾਵੇ। ਰਸਤਾਂ ਦਾ ਸਾਡੇ ਪਿੰਡ ਬਹੁਤ ਆਈਆਂ ਜੀ। ਜਿੰਨੀਆਂ ਵੀ ਸੰਗਤਾਂ ਇੱਥੇ ਪਹੁੰਚੀਆਂ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਔਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਕਿ ਆਹ ਜਿਹੜੀ ਸੜਕ ਆ, ਇਹ 2023 ਦੀ ਟੁੱਟੀ ਹੋਈ ਹੈ ਜੀ। ਪਿੱਛੇ ਵੀ ਸਰਕਾਰ ਨੇ ਸਾਡਾ ਇਹ ਸੜਕ ਟੁੱਟੀ ਦੀ ਟੁੱਟੀ ਰਹਿ ਗਈ, ਹੁਣ ਉਸ ਤੋਂ ਵੱਧ ਖਰਾਬ ਹੋ ਗਈ ਆ। ਇਹ ਸਾਡੀ ਸੜਕ ਬਕਾਇਦਾ ਪ੍ਰਸ਼ਾਸਨ ਬਣਵਾਵੇ। ਅਗਰ ਨਾ ਕਿਸੇ ਨੇ ਕੋਈ ਸਾਡੀ ਸਾਰ ਲਈ ਤੇ ਕਿਸੇ ਸੰਤ ਮਹਾਂਪੁਰਸ਼ ਨੂੰ ਬੇਨਤੀ ਕਰਾਂਗੇ, ਉਹਨਾਂ ਨੇ ਸਾਡਾ ਸਹਿਯੋਗ ਦੇਣਾ ਤੇ ਉਹਨਾਂ ਨੇ ਬਣਾਉਣੀ ਆ। ਕੋਈ ਆਸ ਤੇ ਨਹੀਂ ਪੂਰਨ ਸਰਕਾਰਾਂ ਤੋਂ, ਪਰ ਅਸੀਂ ਅਪੀਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਜਗਤਾਰ ਸਿੰਘ ਦਾ।